ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਖੇਮੇ ਵਿੱਚ ਖੁਸ਼ੀ ਦੀ ਲਹਿਰ। ਤੁਸੀਂ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ, ਇਸ ਵਕਤ ਢੋਲ ਦੀ ਥਾਪ ਤੇ ਨੱਚ ਕੇ ਜਸ਼ਨ ਮਨਾ ਰਹੀ ਹੈ। ਤਸਵੀਰਾਂ ਤੋਂ ਦਿਖਾਣੇ, BrahmShankar Jimpa ਕੈਬਨਿਟ ਮਿਨਿਸਟਰ ਨੇ, ਉਹ ਜਿਹੜਾ ਭੰਗੜਾ ਪਾਉਂਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਖੁਸ਼ੀ ਦਾ ਮੌਕਾ ਇਸ ਨੂੰ ਮੰਨਿਆ ਜਾ ਰਿਹਾ। ਇਹ ਵੀ ਕਿਹਾ ਜਾ ਰਿਹਾ ਕਿ ਪਾਰਟੀ ਦੇ ਲਈ ਬਹੁਤ ਵੱਡਾ ਬੂਮ ਜ਼ਰੂਰ ਹੈ, ਪਾਰਟੀ ਨੂੰ ਇੱਕ ਬਹੁਤ ਵੱਡਾ ਬੂਸਟ ਇਹਦੇ ਨਾਲ ਮਿਲੇਗਾ। ਤੇ ਤਸਵੀਰਾਂ ਤੁਹਾਨੂੰ ਅਸੀਂ ਇਸ ਵਕਤ ਆਮ ਆਦਮੀ ਪਾਰਟੀ ਦੇ ਦਫ਼ਤਰ ਤੋਂ ਦਿਖਾ ਰਹੇ ਹਾਂ। ਦੇਖ ਸਕਦੇ ਹੋ ਕਿ ਜੋ ਖੁਸ਼ੀ ਜਿਹੜੀ ਕਿ ਮਨਾਈ ਜਾ ਰਹੀ ਹੈ, ਨੀਲ ਗਰਗ ਹੋਣ ਜਾਂ ਜਿੰਨੇ BrahmShankar Jimpa, ਤਮਾਮ ਜਿਹੜੀ ਕਿ ਇਸ ਵਕਤ ਤੋਂ ਤਸਵੀਰਾਂ ਦੇਖ ਸਕਦੇ ਹੋ। BrahmShankar Jimpa ਜੀ ਨਾਲ ਗੱਲ ਕਰਦੇ ਹਾਂ ਜੀ। ਭਾਜੀ, ਕਿਵੇਂ, ਕੀ ਕਹਿਣਾ ਚਾਹੁੰਦੇ ਹੋ ਇਸ ਬੇਲ ਬਾਰੇ, ਜ਼ਮਾਨਤ ਬਾਰੇ ਕੀ ਕਹਿਣਾ ਚਾਹੁੰਦੇ ਹੋ? ਇਸ ਜ਼ਮਾਨਤ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਫਸਟ ਰਿਐਕਸ਼ਨ।
ਦੇਖੋ, ਇਹ ਜਿਹੜਾ ਦੁਰਉਪਯੋਗ ਕੀਤਾ ਏਜੰਸੀਆਂ ਦਾ, ਇਹ ਸਰਵਜਨਿਕ ਜਿਹੜੀ ਅੱਜ ਟਿੱਪਣੀ ਹੈਗੀ ਸੁਪਰੀਮ ਕੋਰਟ ਦੀ ਵੀ ਸੀਬੀਆਈ ਨੂੰ ਆਪਣੀ ਜਿਹੜੀ ਪਿੰਜਰੇ 'ਚ ਬੰਦ ਵਾਲੀ ਛਵੀ ਆ, ਉਹ ਤੋਂ ਬਾਹਰ ਆਉਣਾ ਚਾਹੀਦਾ। ਮੈਂ ਜਿੱਦਾਂ ਪਹਿਲਾਂ ਵੀ ਕਹਿ ਰਿਹਾ ਸੀ, ਗੁਜਰਾਤ ਦੇ ਇਲੈਕਸ਼ਨ ਤੋਂ ਬਾਅਦ ਜਦੋਂ ਇਹਨੂੰ ਗਰਾਊਂਡ ਆਪਣੀ ਨਜ਼ਰ ਖਿਸਕਦੀ ਨਜ਼ਰ ਆਈ, ਉਸ ਤੋਂ ਬਾਅਦ ਸਾਰਾ ਪਲਾਨ ਕੀਤਾ ਗਿਆ ਐਕਸਾਈਜ਼ ਪਾਲਿਸੀ ਦੇ ਨਾਂ ਤੇ। ਔਰ ਅਰਵਿੰਦ ਜੀ ਨੂੰ ਪਹਿਲਾਂ ਈਡੀਆਈ ਤੋਂ ਜ਼ਮਾਨਤ ਮਿਲਣਾ, ਈਡੀਆਈ ਤੋਂ ਬਾਅਦ ਤੁਰੰਤ ਸੀਬੀਆਈ ਦਾ ਦੁਰਉਪਯੋਗ, ਇਹ ਦੋਨੋਂ ਚੀਜ਼ਾਂ ਸਾਹਮਣੇ ਸੀਗੀਆਂ ਤੁਹਾਡੇ। ਪਹਿਲੇ ਇਕੱਲੀ ਈਡੀ ਹੀ ਕੰਮ ਕਰ ਰਹੀ ਸੀ, ਜਦੋਂ ਦੇਖਿਆ ਵੀ ਜਲਦੀ ਬਾਹਰ ਆ ਜਾਊਗੇ, ਨਾਲ ਹੀ ਸੀਬੀਆਈ ਨੂੰ ਇੰਪੋਜ਼ ਕਰਤਾ। ਸੋ ਕਹਿਣ ਦਾ ਮਤਲਬ ਹੈ ਵੀ ਅੱਜ ਨੈਤਿਕਤਾ ਦੇ ਤੌਰ ਤੇ ਬੀਜੇਪੀ ਨੂੰ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ ਵੀ ਸੁਪਰੀਮ ਕੋਰਟ ਦੀ ਟਿੱਪਣੀ, ਉਹਦਾ ਕੀ ਜਵਾਬ ਹੈ ਇਹਨਾਂ ਕੋਲ?
ਪਰ ਭਾਜਪਾ ਕਹਿੰਦੀ ਸਾਰਾ ਕੁਝ ਤੱਥਾਂ ਦੇ ਆਧਾਰ ਤੇ ਹੋ ਰਿਹਾ, 100 ਕਰੋੜ ਦਾ ਜ਼ਿਕਰ ਲਗਾਤਾਰ ਹੁੰਦਾ ਰਿਹਾ।
ਨਹੀਂ, ਉਹ ਤਾਂ ਅਗਰ ਤੱਥਾਂ ਦੇ ਆਧਾਰ ਤੇ ਹੋ ਰਿਹਾ ਤਾਂ ਸੁਪਰੀਮ ਕੋਰਟ ਦੀ ਟਿੱਪਣੀ ਕੀ ਕਹਿੰਦੀ ਹੈ?
ਪਰ ਤੁਸੀਂ ਕੀ ਲੱਗਦਾ ਹੁਣ ਹਰਿਆਣਾ ਵਿਧਾਨ ਸਭਾ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਇਹ ਜ਼ਮਾਨਤ ਤੁਹਾਨੂੰ ਕਿੱਡਾ ਕੁ ਵੱਡਾ ਬੂਸਟ ਦਿੰਦੀ ਹੋਈ ਨਜ਼ਰ ਆਊ?
ਦੇਖੋ, ਹਰਿਆਣੇ ਦੇ ਵਿੱਚ ਬਹੁਤ ਲੋਕ ਅਰਵਿੰਦ ਜੀ ਨੂੰ ਬਹੁਤ ਪਿਆਰ ਕਰਦੇ ਆ, ਮੈਂ ਕਹਿ ਸਕਦਾ, ਲੇਕਿਨ ਹਰਿਆਣਾ ਦੇ ਇਲੈਕਸ਼ਨ ਨੂੰ ਦੂਰ ਰੱਖਣ ਨੂੰ ਇਹ ਇੰਨਾ ਕੰਮ ਕੀਤਾ ਗਿਆ ਸੀ। ਲੇਕਿਨ ਡੈਫੀਨੇਟਲੀ ਹੈ, ਅਗਰ ਪਾਰਟੀ ਨੇ ਉੱਥੇ ਪ੍ਰੋਗਰਾਮ ਬਣਾਇਆ ਹੋਗਾ, ਅਰਵਿੰਦ ਜੀ ਜਾਊਗੇ, ਬਹੁਤ ਸਾਰੀਆਂ ਸੀਟਾਂ ਹਰਿਆਣਾ ਦੀ ਸਾਡੀਆਂ ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ।
ਠੀਕ ਹੈ। ਸੋ ਇਹਨਾਂ ਦਾ ਕਹਿਣਾ ਹੈ ਕਿ ਹਰਿਆਣਾ ਵਿਧਾਨ ਸਭਾ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਜਦੋਂ ਹੁਣ ਜ਼ਮਾਨਤ ਮਿਲ ਚੁੱਕੀ ਹੈ ਤਾਂ ਇਸ ਸਿੱਧੇ ਤੌਰ ਤੇ ਹਰਿਆਣਾ ਦੀ ਵਿਧਾਨ ਸਭਾ ਚੋਣਾਂ ਤੇ ਸਿੱਧਾ ਅਸਰ ਪੈਂਦਾ ਨਜ਼ਰ ਆਵੇਗਾ। ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚ ਖੁਸ਼ੀ ਦੀ ਲਹਿਰ ਇਸ ਵਕਤ ਨਜ਼ਰ ਆ ਰਹੀ ਹੈ। ਢੋਲ ਵੱਜ ਰਹੇ ਨੇ, ਜਿਹੜੇ ਮਿਨਿਸਟਰ ਸਾਹਿਬਾਨ ਨੇ ਉਹ ਜਿੱਤ ਕੇ ਨੱਚ ਕੇ ਜਿਹੜਾ ਕਿ ਖੁਸ਼ੀ ਮਨਾਉਂਦੇ ਹੋਏ ਨਜ਼ਰ ਆ ਰਹੇ। ਉਹਨਾਂ ਦਾ ਕਹਿਣਾ ਹੈ ਕਿ 77 ਦਿਨ ਦੇ ਬਾਅਦ ਅਰਵਿੰਦ ਕੇਜਰੀਵਾਲ ਜਿਹੜਾ ਕਿ ਇਸ ਵਕਤ ਉਹ ਬਾਹਰ ਆ ਰਹੇ ਨੇ, ਤੋਂ ਇੱਕ ਆਪਣੇ ਆਪ ਦੇ ਵਿੱਚ ਇੱਕ ਪਾਰਟੀ ਦੇ ਲਈ, ਤੌਰ ਤੇ ਕਹਦੀ ਪੰਜਾਬ ਦੇ ਲਈ, ਦਿੱਲੀ ਦੇ ਲਈ, ਪੂਰੇ ਦੇਸ਼ ਦੇ ਲਈ ਖੁਸ਼ੀ ਦੀ ਲਹਿਰ ਆਮ ਆਦਮੀ ਪਾਰਟੀ ਦਾ ਕਹਿਣਾ ਹੈ। ਤੇ ਇਸ ਦੇ ਨਾਲ ਹਰਿਆਣਾ ਵਿਧਾਨ ਸਭਾ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਵੱਡਾ ਬੂਸਟ ਮਿਲਦਾ ਨਜ਼ਰ ਆਵੇਗਾ। ਸੁਰਖਾਬ ਆਪਣੇ ਸਹਿਯੋਗੀ ਹਰਪਾਲ ਦੇ ਨਾਲ Rozana Spokesman, Chandigarh.